ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ, ਜਿਹਦਾ ਨਾਮ ਕੁਨਾਲ ਹੈ। ਬਾਈ ਤੇਈ ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਮ ਗੁਰਲਾਲ ਹੈ, ਦੂਜਾ ਦੂਜਾ ਪਰਵੇਜ਼ ਹੈ। ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਜਿਹੜਾ ਇਨ ਮੁੰਡਿਆਂ ਦਾ ਕਜ਼ਨ ਹੈ, ਉਹਦੇ ਥਰੂ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਰਥ ਹੋਇਆ, ਉਹ ਬ੍ਰੇਕ ਹੋਇਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਜੀ ਹਾਂ, ਖਤਰਨਾਕ ਗੈਂਗਸਟਰ ਲਖਬੀਰ ਸਿੰਘ ਲੰਡਾ ਦੇ ਅੰਤਰਰਾਸ਼ਟਰੀ ਹਥਿਆਰਾਂ ਦੀ ਤਸਕਰੀ ਦੇ ਨੈਟਵਰਕ ਦਾ ਪੁਲਿਸ ਨੇ ਪਰਦਾਫਾਸ਼ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਸਤਾਰਾਂ ਹਥਿਆਰ ਤੇ ਤੇਤੀ ਮੈਗਜ਼ੀਨ ਵੀ ਪੁਲਿਸ ਨੂੰ ਉਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਨੇ ਵੀ ਇਸ ਮਾਮਲੇ ਸੰਬੰਧੀ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਾਣਕਾਰੀ ਦੇ ਆਧਾਰ ਤੇ ਸੱਤ ਦਿਨ ਪਹਿਲਾਂ ਹੀ ਸਰਚ ਆਪਰੇਸ਼ਨ ਚਲਾਇਆ ਗਿਆ ਸੀ। ਉਹਨਾਂ ਨੇ ਦੱਸਿਆ ਕਿ ਇਸ ਰੈਕਟ ਦਾ ਪਰਦਾਫਾਸ਼ ਕਰਨ ਲਈ ਪੁਲਿਸ ਨੇ ਇੱਕ ਜਾਲ ਵਿਛਾਇਆ ਸੀ, ਜਿਸ ਦੇ ਤਹਿਤ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਕੁਨਾਲ, ਗੁਰਲਾਲ ਤੇ ਪਰਵੇਜ਼ ਦੇ ਰੂਪ ਦੇ ਵਿੱਚ ਹੋਈ ਹੈ। ਉੱਥੇ ਦੱਸ ਦਈਏ ਕਿ ਪੁਲਿਸ ਕਮਿਸ਼ਨਰ ਨੇ ਵੀ ਕਿਹਾ ਕਿ ਕੁਨਾਲ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਉਸ ਦੇ ਖਿਲਾਫ ਪਹਿਲਾਂ ਵੀ ਕਤਲ ਦੀ ਕੋਸ਼ਿਸ਼ ਤੇ ਨਸ਼ਾ ਤਸਕਰੀ ਦੇ ਤਹਿਤ ਕਈ ਮਾਮਲੇ ਦਰਜ ਨੇ। ਇਸੇ ਤਰ੍ਹਾਂ ਗੁਰਲਾਲ ਤੇ ਪਰਵੇਜ਼ ਦੀ ਪੱਟੀ ਦੇ ਰਹਿਣ ਵਾਲੇ ਤੇ ਚਚੇਰੇ ਭਰਾ ਹਨ ਤੇ ਉਹਨਾਂ ਦੀ ਉਮਰ ਵੀਹ ਸਾਲਾਂ ਦੇ ਕਰੀਬ ਜਿਹੜੀ ਹੁਣ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਨੇ ਵੀ ਦੱਸਿਆ ਕਿ ਜਾਂਚ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਕਿ ਉਹ ਹਥਿਆਰ ਮੱਧ ਪ੍ਰਦੇਸ਼ ਦੇ ਇੰਦੌਰ ਦੇ ਰਹਿਣ ਵਾਲੇ ਕੁਨਾਲ ਨੇ ਸਪਲਾਈ ਕਰਨੇ। ਉਹਨਾਂ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਗੁਰਲਾਲ ਦਾ ਭਰਾ ਸ਼ਰਨਜੀਤ ਸਿੰਘ, ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ, ਅਮਰੀਕਾ ਸਥਿਤ ਗੈਂਗਸਟਰ ਲਖਬੀਰ ਸਿੰਘ ਲੰਡਾ ਦਾ ਕਾਫੀ ਨਜ਼ਦੀਕੀ ਹੈ, ਜੋ ਕਿ ਫਿਰੌਤੀ ਤੇ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਿਲ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਦੋਸ਼ੀਆਂ ਦੇ ਕੋਲੋਂ ਜਿਹੜੀ ਗੰਭੀਰਤਾ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਵੀਹ ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ, ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਫੜਿਆ ਸੀਗਾ। ਏਡੀਐਸਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਟੀਮਸ ਨੇ, ਸਪੈਸ਼ਲ ਸੈੱਲ ਤੇ ਸੀਆਈਏ ਨੇ, ਤੇ ਇੱਕ ਸਟਾਰ ਤੀਹ ਬੋਰ ਪਿਸਟਲ ਬਰਾਮਦ ਹੋਇਆ ਸੀਗਾ। ਉਹਦੀ ਅੱਗੇ interrogation number one, number two technical inputs, number three human intelligence, ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗਸ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਰਥ ਹੋਇਆ, ਉਹ ਬ੍ਰੇਕ ਹੋਇਆ। ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਲਖਬੀਰ ਲੰਡਾ ਜਿਹੜਾ ਯੂ ਐਸ ਬੈਠਾ ਹੈ, ਨਾਲ ਹੀ ਉਹਦੇ ਇੱਕ ਗਿੱਲ ਨਾਮਕ ਵਿਅਕਤੀ ਹੈ, ਉਹਦਾ ਦੋਸਤ ਹੈ। ਇਹ ਦੋਨੋਂ ਜਿਹੜੇ ਬੈਠੇ ਉਹ ਰਨ ਕਰ ਰਹੇ ਸੀਗੇ। ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ, ਜਿਹਦਾ ਨਾਮ ਕੁਨਾਲ ਹੈ, ਤੇ ਨਏ ਲੜਕੇ ਇੱਕੀ ਬਾਈ ਸਾਲ ਦੇ, ਬਾਈ ਤੇਈ ਸਾਲ ਦੇ, ਇਹ ਰੋਪ ਇਨ ਕਰਦੇ ਸੀਗੇ। ਕੋਈ ਪੜੋਸੀ ਹੈ ਜਾਂ ਕੋਈ ਅਨਇੰਪਲੋਇਡ ਹੈ, ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ। ਤੇ ਜਿਹੜੇ ਦੋ ਬ੍ਰਦਰਜ਼ ਹੈ ਜਿਹੜੇ ਫੜੇ ਗਏ ਹੈ, ਦੋਨੋਂ ਕਜ਼ਨਸ ਹੈ, ਬਾਈ ਤੇਈ ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਂ ਗੁਰਲਾਲ ਹੈ, ਦੂਜਾ ਦੂਜਾ ਪਰਵੇਜ਼ ਹੈ। ਇਹ ਪੱਟੀ ਦੇ ਰਹਿਣ ਵਾਲੇ ਹੈ ਜੀ। ਫਸਟ ਟਾਈਮ ਆਫੈਂਸ ਹੈ ਇਹਨਾਂ ਦਾ। ਤੇ ਇਹਨਾਂ ਦਾ ਭਰਾ ਜਿਹੜਾ ਹੈ, ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਹੈ, ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿੱਲ ਦੇ ਨਾਲ। ਹੁਣ ਇਹਨਾਂ ਦੀ ਵੱਖ-ਵੱਖ ਟਾਈਮ ਤੋਂ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ, ਉਹ ਸਤਾਰਾਂ ਵੈਪਨਸ ਹੋਏ, ਬਾਰਾਂ ਤੀਹ ਬੋਰ ਦੇ, ਬੱਤੀ ਬੋਰ ਦੇ ਪਿਸਟਲਸ ਹੈ, ਪੰਜ ਤੀਹ ਬੋਰ ਦੇ ਪਿਸਟਲਸ ਹੈ ਤੇ ਤੇਤੀ ਮੈਗਜ਼ੀਨਸ ਹੈ, ਵੀਹ ਲਾਈਵ ਰਾਉਂਡਸ ਹੈ। ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ, ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ।
ਸਰ, ਇਹ ਵੈਪਨਸ ਆਰਡਰ ਲੈਣੇ ਸੀ ਇਹਨਾਂ ਨੇ ਆ ਗਏ ਸਪਲਾਈ ਕਰਦੇ
ਨਹੀਂ, ਇਹ ਪਹਿਲੇ ਆਰਡਰ ਲਿੱਤੇ ਹੋਏ ਸੀਗੇ ਜੀ।
ਸਰ, ਕੋਈ ਵਾਰਦਾਤ?
ਵਾਰਦਾਤ ਵੀ ਕਰਨੀ ਸੀ ਇਹਨਾਂ ਨੇ ਜਾਂ
ਆਬਵੀਅਸਲੀ ਜਿਹੜਾ ਐਂਟੀ ਸੋਸ਼ਲ ਐਲੀਮੈਂਟ ਹੈ, ਇਲੀਗਲ ਵੈਪਨ ਰੱਖੂਗਾ, ਵਾਰਦਾਤ ਹੀ ਕਰੂਗਾ।
ਸਰ, ਇਹਨਾਂ 'ਚ ਕਿਸੇ ਤੇ ਅਪਰਾਧਿਕ ਮਾਮਲਾ ਦਰਜ ਹੈ?
ਜਿਹੜਾ ਕੁਸ਼ਾਲ ਹੈ, ਉਹਦੇ ਚ ਸੱਤ ਮੁਕੱਦਮੇ ਦਰਜ ਹੈ।
ਕਿ ਕੀ ਕਿਹੜੇ ਕਿਹੜੇ?
ਅਟੈਂਪਟ ਟੂ ਮਰਡਰ ਹੈ, ਆਰਮਸ ਐਕਟ ਹੈ ਤੇ ਐਨਡੀਪੀਐਸ ਤੇ।
ਸਾਰੇ ਵੈਪਨ ਕੰਟਰੀ ਮੇਡ ਹੈ?
ਸਾਰੇ ਮੈਂ ਵੈਪਨ ਕੰਟਰੀ ਮੇਡ ਹੈ ਜੀ।
ਅੱਛਾ, ਇਹਨਾਂ ਦਾ ਕਨੈਕਸ਼ਨ ਕਿਵੇਂ ਮਤਲਬ ਸੀਗਾ ਲੰਡਾ ਗਰੁੱਪ ਦੇ ਨਾਲ? ਉਹ- ਉਹ
ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਜਿਹੜਾ ਇਨ ਮੁੰਡਿਆਂ ਦਾ ਕਜ਼ਨ ਹੈ, ਉਹਦੇ ਥਰੂ ਹੋ ਰਿਹਾ ਸੀ।
ਤਿੰਨਾਂ ਦਾ ਜਾਂ ਫਿਰ ਇੱਕ ਮੇਨ ਜਿਹੜਾ ਗੈਂਗ?
ਅ, ਦੋ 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 ਜਣਿਆਂ
ਤੇ ਇੱਕ ਦੀ ਏਜ ਕਾਫੀ ਜਿਹੜੀ ਘੱਟ ਹੈਗੀ, ਉਹ ਕਿਵੇਂ ਮਤਲਬ ਇਦਾਂ?
ਘੱਟ।
ਦਾ, ਬਾਈ ਤੇਈ ਸਾਲ ਦੀ ਉਮਰ ਹੈ।
ਤੇ ਇੱਕ ਮਤਲਬ ਪੜੋਸੀ ਨੇ ਕਿ?
ਇਹ ਪ- ਪੜੋਸੀ ਆਪਸ 'ਚ ਜਾਣਦੇ ਇੱਕ ਦੂਜੇ।